ਕਿੱਲਿਆਂਵਾਲੀ ਪਿੰਡ ਦੀ ਜਿਹੜੀ ਦੁਬਾਰੇ ਗਿਣਤੀ ਹੋਈ ਹੈਗੀ ਆ, ਦੁਬਾਰੇ ਦੇ ਫਿਰ ਵਿੱਚ ਜਿਉਂਦੇ ਤਿਉਂ ਸਰਪੰਚ ਰਿਹਾ ਹੈਗਾ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਦੁਬਾਰਾ ਨਹੀਂ, ਅੱਜ ਵੀ ਚਾਰ ਵਾਰੀ ਗਿਣਤੀ ਹੋਈ ਹੈ, ਪਰ ਅਖੀਰ 'ਚ ਮੈਂ ਤੇ ਗੁਰੂ ਸਾਹਿਬ ਦਾ ਸ਼ੁਕਰਾਨਾ ਕਰਦਾ, ਉੱਥੇ ਜਿਹੜੇ ਇੱਕ ਪਿੰਡ ਦੇ ਲੋਕ ਹੈ ਜਿਨ੍ਹਾਂ ਨੇ ਇੱਕ ਬੜੀ ਵਧੀਆ ਮੈਂਡੇਟ ਦਿੱਤਾ। ਕਵਿਤਾ ਬੇਟੀ ਹੈ ਸਾਡੀ, ਇਹਨੂੰ ਸਰਪੰਚ ਚੁਣਿਆ ਹੈ ਔਰ ਉਹ ਬਿਲਕੁਲ ਸਹੀ ਚੋਣ ਹੋਈ ਸੀ, ਕਿਉਂਕਿ ਆਪੋਜੀਸ਼ਨ ਦਾ ਸਰਪੰਚ ਤਾਂ ਉੱਥੇ ਹੀ ਜਿੱਤਦਾ ਜਿੱਥੇ ਪੂਰਾ ਫਰਕ ਹੋਵੇ, ਔਰ ਅੱਜ ਵੀ ਇਹ ਉਹੀ ਰਿਜ਼ਲਟ ਬਹਾਲ ਰਿਹਾ। ਮੈਂ ਸਮਝਦਾ ਕਿ ਜਿਹੜੇ ਲੋਕ ਧੱਕਾ ਕਰਨਾ ਚਾਹੁੰਦੇ ਸੀ ਉਹਨਾਂ ਵਾਸਤੇ ਸਬਕ ਹੈ ਕਿ ਇਸ ਤਰ੍ਹਾਂ ਦੀਆਂ ਹਰਕਤਾਂ ਨਹੀਂ ਕਰਨੀਆਂ ਚਾਹੀਦੀਆਂ। ਬੜਾ ਜ਼ੋਰ ਲਾਇਆ ਰਿਜ਼ਲਟ ਨੂੰ ਬਦਲਣ ਲਈ, ਪਰ ਉਹ ਰਿਜ਼ਲਟ ਬਦਲ ਨਹੀਂ ਸਕੇ, ਕਿਉਂਕਿ ਅਸੀਂ ਵੀ ਸਾਰੇ ਜਾਗਰੂਕ ਸਾਂ, ਸਾਰੇ ਸਵੇਰ ਤੋਂ ਬੈਠੇ ਹੋਏ ਸਾਂ। ਔਰ ਉਹਦੇ ਲਈ ਮੈਂ ਸਾਰੇ ਪ੍ਰਸ਼ਾਸਨ ਦਾ ਵੀ ਧੰਨਵਾਦ ਕਰਦਾ ਕਿ ਚਲੋ ਉਹਨਾਂ ਨੇ ਵੀ ਸਾਡਾ ਸਹਿਯੋਗ ਕੀਤਾ, ਚਾਹੇ ਬਹੁਤ ਪ੍ਰਸ਼ਾਸਨ, ਸਪੈਸ਼ਲੀ ਜਿਹੜਾ ਪ੍ਰੈਜ਼ਾਈਡਿੰਗ ਸਟਾਫ ਤੇ ਉਹ ਸਾਰੇ ਲੋਕ ਸੀ, ਉਹਨਾਂ ਦਾ ਬਹੁਤ ਧੰਨਵਾਦ ਹੈ ਕਿ ਉਹਨਾਂ ਨੇ ਕਿਸੇ ਉਸ ਪ੍ਰੈਸ਼ਰ ਨੂੰ ਨਹੀਂ ਮੰਨਿਆ। ਉਹਨਾਂ 'ਤੇ ਪ੍ਰੈਸ਼ਰ ਬਹੁਤ ਸੀ, ਬੜਾ ਪ੍ਰੈਸ਼ਰ ਬਣਾਇਆ ਗਿਆ। ਤੁਸੀਂ ਦੇਖ ਰਹੇ ਹੋ ਕਿ ਸਵੇਰ ਤੋਂ ਆ ਕੇ ਅਸੀਂ ਇੱਥੇ ਬੈਠੇ ਹੋਏ ਹਾਂ, ਬਾਹਰ ਧੁੱਪ 'ਚ ਬੈਠੇ ਹਾਂ, ਪਰ ਅਸੀਂ ਕਿਉਂਕਿ ਲੋਕਤੰਤਰ ਨੂੰ ਬਚਾਉਣ ਲਈ ਇਹ ਬੜਾ ਜ਼ਰੂਰੀ ਸੀ, ਕਿਉਂਕਿ ਮੁੱਢਲੀ ਇਕਾਈ ਲੋਕਤੰਤਰ ਦੀ ਪੰਚਾਇਤ ਹੈ। ਤੁਸੀਂ ਦੇਖਿਆ ਪਹਿਲਾਂ ਪੰਜਾਬ 'ਚ ਬੜੇ ਧੱਕੇ ਹੋਏ ਹੈ, ਲੋਕਾਂ ਦੇ ਕਾਗਜ਼ ਪਾੜੇ, ਲੋਕਾਂ ਦੇ ਬੂਥ ਲੁੱਟੇ, ਔਰ ਇਹ ਤਾਂ ਇੰਤਹਾ ਸੀ ਕਿ ਇਸ ਹਲਕੇ 'ਚ ਹੁਣ ਰੂਲਿੰਗ ਪਾਰਟੀ ਦੇ ਇਸ਼ਾਰੇ ਤੇ ਜਿੱਤੇ ਹੋਏ ਸਰਪੰਚਾਂ ਨੂੰ ਰੀਕਾਊਂਟਿੰਗ ਕਰਕੇ ਹਰਾਇਆ ਜਾ ਰਿਹਾ ਔਰ ਹਰਾਏ ਹੋਏ ਸਰਪੰਚਾਂ ਨੂੰ ਜਿਤਾਇਆ ਜਾ ਰਿਹਾ। ਅੱਜ ਉਸੇ ਕੜੀ ਸਾਡੇ ਹਲਕੇ ਦਾ ਬਹੁਤ ਵੱਡਾ ਔਰ ਇੰਪੋਰਟੈਂਟ ਪਿੰਡ ਹੈ ਕਿੱਲਿਆਂਵਾਲੀ ਪਿੰਡ, ਉੱਥੋਂ ਦੀ ਸਰਪੰਚੀ ਲਈ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਚਾਰ ਵਾਰੀ ਰੀਕਾਊਂਟਿੰਗ ਹੋ ਕੇ ਵੀ ਸਾਡੀ ਕੈਂਡੀਡੇਟ ਸ਼੍ਰੋਮਣੀ ਅਕਾਲੀ ਦਲ ਦੀ ਉਮੀਦਵਾਰ ਬੀਬੀ ਕਵਿਤਾ ਜੇਤੂ ਰਹੀ।
ਜਿਵੇਂ ਤੁਸੀਂ ਕਹਿ ਰਹੇ ਆ ਵੀ ਧੱਕਾ ਕੀਤਾ ਜਾ ਰਿਹਾ ਹੈਗਾ, ਹਰਾਇਆ ਜਾ ਰਿਹਾ ਹੈਗਾ, ਅੱਜ ਸਵੇਰ ਦਾ ਤੁਹਾਨੂੰ ਵੀ ਡਰ ਸਤਾ ਰਿਹਾ ਹੋਣਾ ਕਿਤੇ ਹੋ ਸਕਦਾ ਹੈਗਾ, ਪਰ ਹੁਣ ਤੁਸੀਂ ਕਹਿ ਰਹੇ ਹੋ ਪ੍ਰਸ਼ਾਸਨ ਦੀ ਜਿਹੜੀ ਵਧੀਆ ਕਾਰਗੁਜ਼ਾਰੀ ਰਹੀ।
ਪ੍ਰਸ਼ਾਸਨ ਦੀ ਕਾਰਗੁਜ਼ਾਰੀ ਇਸ ਕਰਕੇ ਆ ਵੀ ਜਦੋਂ ਅਸੀਂ ਜਿੱਤ ਗਏ, ਹੁਣ ਸਾਡਾ ਫਰਜ਼ ਨਹੀਂ ਕਿਸੇ ਤੇ ਕੋਈ ਲਾਂਭਾ ਦੇਈਏ। ਚਾਹੇ ਜਿਹੜੀ ਸਰਕਾਰ ਆ ਉਹਨੇ ਬਹੁਤ ਦਬਾਅ ਬਣਾਇਆ, ਪਰ ਕਈ ਵਿੱਚ ਚੰਗੇ ਅਫਸਰ, ਚੰਗੇ ਮੁਲਾਜ਼ਮ ਵੀ ਹੁੰਦੇ ਆ ਜਿਨ੍ਹਾਂ ਨੇ ਉਸ ਦਬਾਅ ਨੂੰ ਝੱਲਿਆ ਔਰ ਉਹਨਾਂ ਨੇ ਹੱਕ ਸੱਚ ਦੀ ਗੱਲ ਕੀਤੀ, ਉਹਦੇ 'ਚ ਅਸੀਂ ਜੇਤੂ ਰਹੇ ਹਾਂ। ਔਰ ਮੈਂ ਸਮਝਦਾ ਜੇ ਪਾਰਟੀ ਇੰਨਾ ਪਹਿਰਾ ਨਾ ਦਿੰਦੀ ਤਾਂ ਇਹ ਰਿਜ਼ਲਟ ਸਾਨੂੰ ਜੇਤੂ ਵਾਲਾ ਨਹੀਂ ਮਿਲਣਾ ਸੀ। ਤੁਸੀਂ ਪਹਿਲਾਂ ਦੇਖਿਆ ਅਰਨੀ ਵਾਲੇ ਦਾ ਰਿਜ਼ਲਟ ਬਦਲਿਆ, ਉਸੇ ਤਰਜ਼ 'ਤੇ ਰਿਜ਼ਲਟ ਬਦਲਿਆ ਜਾਣਾ ਸੀ। ਇਸ ਕਰਕੇ ਅਸੀਂ ਪਹਿਰਾ ਦਿੱਤਾ ਸਵੇਰ ਤੋਂ ਲੈ ਕੇ, ਸਾਰੀ ਲੀਡਰਸ਼ਿਪ ਇੱਥੇ ਬੈਠੀ, ਨਗਰ ਦੇ ਸਾਰੇ ਪਤਵੰਤੇ ਇੱਥੇ ਬੈਠੇ, ਤਾਂ ਕਰਕੇ ਇਹ ਸਫਲਤਾ ਸਾਡੇ ਹੱਥ ਲੱਗੀ।
ਕੀ ਸੀਗਾ ਜੀ ਅੱਜ ਦਾ ਜੀ?
ਅੱਜ ਜੀ ਪਿੰਡ ਕਿੱਲਿਆਂਵਾਲੀ ਦੀ ਨਾ ਜਿਹੜੀ ਕਾਊਂਟਿੰਗ ਸਰਪੰਚੀ ਦੀ ਹੋਈ ਸੀ, ਉਹਦੀ ਰੀਕਾਊਂਟਿੰਗ ਕੀਤੀ ਗਈ ਹੈ ਜੀ ਦੁਬਾਰਾ।
ਹੂੰ।
ਔਰ ਜਿਹੜਾ ਰਿਜ਼ਲਟ ਹੈ, ਜਿਸ ਤਰ੍ਹਾਂ ਪਹਿਲਾਂ ਆਇਆ ਸੀ ਪੰਦਰਾਂ ਦਸ ਦੋ ਹਜ਼ਾਰ ਚੌਵੀ ਨਹੀਂ, ਉਹੀ ਸੇਮ ਰਿਜ਼ਲਟ ਅੱਜ ਫਿਰ ਉੱਦਾਂ ਹੀ ਆਇਆ ਹੈਗਾ ਜੀ।
ਕਿੰਨੇ ਕੁ ਵੋਟਾਂ ਦਾ ਫਰਕ ਪਹਿਲਾਂ ਰਿਹਾ ਜਿਹੜਾ ਹੁਣ ਰਿਹਾ ਜੀ?
ਕੋਈ ਫਰਕ ਨਹੀਂ ਸੀ ਸਰ, ਪਹਿਲਾਂ ਐਜ਼ it is, ਮਤਲਬ ਜਿਹੜਾ ਰਿਜ਼ਲਟ ਪਹਿਲਾਂ ਸੀ ਸੇਮ ਉਹੀ ਰਿਜ਼ਲਟ ਅੱਜ ਫਿਰ ਨਹੀਂ ਆਇਆ।
ਠੀਕ, ਦੋਨੇ ਸੰਤੁਸ਼ਟ ਨੇ?
ਸਵੇਰ ਤੋਂ ਲੈ ਕੇ ਕਿਹਾ ਜਾ ਰਿਹਾ, ਤੋਂ ਪਹਿਲਾਂ ਉਹਨਾਂ ਨੇ ਪਟੀਸ਼ਨ ਵੀ ਦਾਇਰ ਕੀਤੀ ਸੀ ਵੀ ਸਾਨੂੰ ਡਾਊਟ ਹੈਗਾ ਹੈਗਾ ਅੱਜ ਡਾਊਟ ਦੂਰ ਹੋ ਗਿਆ ਨਾ?
ਚਲੋ ਸਰ, ਦੇਖੋ ਉਹਨਾਂ ਦੀ ਵੀ ਸਰ ਆਪਦੀ ਜਿਵੇਂ ਆਪਾਂ ਕਹਿੰਦੇ ਆ ਵੀ ਮਾਨਯੋਗ ਹਾਈ ਕੋਰਟ ਜਾਂ ਜੋ ਉਸ ਤੋਂ ਨੀਚੇ ਵਾਲੀ ਅਦਾਲਤ ਹੈ, ਉਹ ਜਾ ਸਕਦੇ ਆ। ਉਹਨਾਂ ਨੂੰ ਡਾਊਟ ਸੀਗਾ, ਉਹਨਾਂ ਨੇ ਆਪਦਾ ਡਾਊਟ ਕਲੀਅਰ ਕਰ ਲਿਆ ਜੀ।
ਚਲੋ।
ਉਹਨਾਂ ਦਾ ਹੱਕ ਸੀਗਾ, ਉਹਨਾਂ ਨੇ ਆਪਦੇ ਹੱਕ ਦੀ ਜਿਹੜੀ ਹੈ ਵਰਤੋਂ ਕੀਤੀ ਹੈ।